ਸੰਵਿਧਾਨ ਸਭਾ ਲਈ ਸੰਵਿਧਾਨਿਕ ਸਲਾਹਕਾਰ ਕਿਸ ਨੂੰ ਨਿਯੁਕਤ ਕੀਤਾ ਗਿਆ? ਤੁਹਾਡੇ ਆਪਸ਼ਨ ਨੇ ਰਜਿੰਦਰ ਪ੍ਰਸਾਦ, ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ, BN Rao. ਤਾਂ ਸੰਵਿਧਾਨ ਸਭਾ ਲਈ ਸੰਵਿਧਾਨਿਕ ਸਲਾਹਕਾਰ BN Rao ਨੂੰ ਨਿਯੁਕਤ ਕੀਤਾ ਗਿਆ। ਅਗਲਾ ਕੁਐਸਚਨ, ਰਾਸ਼ਟਰਪਤੀ ਬਣਨ ਵਾਸਤੇ ਘੱਟ ਤੋਂ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਤੁਹਾਡੇ ਆਪਸ਼ਨ ਨੇ 25 ਸਾਲ, 30 ਸਾਲ, 32 ਸਾਲ, 35 ਸਾਲ। ਤੇ ਰਾਸ਼ਟਰਪਤੀ ਬਣਨ ਲਈ ਘੱਟੋ ਘੱਟ ਉਮਰ ਹੋਣੀ ਚਾਹੀਦੀ ਹੈ 35 ਸਾਲ। ਨੈਕਸਟ ਕੁਐਸਚਨ, ਸੰਚਾਲਨ ਸਮਿਤੀ ਦੇ ਅਧਿਅਕਸ਼ ਕੌਣ ਸੀ? ਡਾਕਟਰ ਰਜਿੰਦਰ ਪ੍ਰਸਾਦ, ਡਾਕਟਰ ਭੀਮ ਰਾਓ ਅੰਬੇਦਕਰ, ਸਰਦਾਰ ਵੱਲਭ ਭਾਈ ਪਟੇਲ ਕਿ ਜਵਾਹਰ ਲਾਲ ਨਹਿਰੂ? ਤਾਂ ਸੰਚਾਲਨ ਸਮਿਤੀ ਦੇ ਅਧਿਅਕਸ਼ ਸੀ ਡਾਕਟਰ ਰਜਿੰਦਰ ਪ੍ਰਸਾਦ ਤੇ ਡਾਕਟਰ ਰਜਿੰਦਰ ਪ੍ਰਸਾਦ ਹੀ ਆਪਣੇ ਦੇਸ਼ ਦੇ ਪਹਿਲੇ ਰਾਸ਼ਟਰਪਤੀ ਸਨ। ਨੈਕਸਟ ਕੁਐਸਚਨ, ਭਾਰਤ ਦੀ ਪਹਿਲੀ ਮੰਤਰੀ ਪਰਿਸ਼ਦ ਵਿੱਚ ਪ੍ਰਧਾਨ ਮੰਤਰੀ ਸਮੇਤ ਕੁੱਲ ਕਿੰਨੇ ਮੈਂਬਰ ਸੀ? 25, 36, 21, 81। ਤਾਂ ਭਾਰਤ ਦੀ ਜਿਹੜੀ ਪਹਿਲੀ ਮੰਤਰੀ ਪਰਿਸ਼ਦ ਸੀ, ਉਹਦੇ ਵਿੱਚ ਕੁੱਲ ਮੈਂਬਰ ਸੀ 36। ਤੁਹਾਡਾ ਆਨਸਰ ਆਊਗਾ 36। ਅਗਲਾ ਕੁਐਸਚਨ, ਅਵਿਸ਼ਵਾਸ ਪ੍ਰਸਤਾਵ ਦੇ ਰਾਹੀਂ ਹਟਾਏ ਜਾਣ ਵਾਲੇ ਪਹਿਲੇ ਪ੍ਰਧਾਨ ਮੰਤਰੀ ਕੌਣ ਸਨ? ਚੰਦਰ ਸ਼ੇਖਰ, ਲਾਲ ਬਹਾਦਰ ਸ਼ਾਸਤਰੀ, ਵਿਸ਼ਵਨਾਥ ਪ੍ਰਤਾਪ ਸਿੰਘ, ਰਾਜੀਵ ਗਾਂਧੀ। ਤਾਂ ਅਵਿਸ਼ਵਾਸ ਪ੍ਰਸਤਾਵ ਰਾਹੀਂ ਹਟਾਏ ਜਾਣ ਵਾਲੇ ਪਹਿਲੇ ਪ੍ਰਧਾਨ ਮੰਤਰੀ ਸਨ ਵਿਸ਼ਵਨਾਥ ਪ੍ਰਤਾਪ ਸਿੰਘ। Thank you for watching. Please subscribe my channel.